ਹੈਲੋ ਸਤਿ ਸ਼੍ਰੀ ਅਕਾਲ ਜੀ ਐਸਐਸਪੀ ਸਾਹਿਬ ਮੈਂ ਡਾਕਟਰ ਰਾਜਬੀ ਸਿੰਘ ਹਰਦੇ ਦੇ ਕੋਲ ਆ ਨਵੇਂ ਪਿੰਡ ਸਰ ਸਰ ਅੱਛਾ ਮਿੰਦੂਵਿੰਦ ਨੇ ਸਾਰੀ ਗੱਲ ਦੱਸੀ ਆ ਆਪਾਂ ਚਲੋ ਪੱਤਾ ਦਰਜ ਕਰਤਾ ਸਰ ਸਰ ਆਪਾਂ ਜਿੱਦਾਂ ਦੇ ਹਾਲਾਤ ਦੱਸਦਾ ਮੁੰਡੇ ਦਿਨੇ ਵੀ ਇੱਥੇ ਦੇ ਹਸਪਤਾਲ ਦੇ ਲਾਗੇ ਕਿਤੇ ਫਿਰਕੇ ਗਏ ਆ ਸਰ ਤੇ ਆਪਾਂ ਇਹਨੂੰ ਇੱਕ ਦੀ ਥਾਂ ਤੇ ਦੋ ਮੁੰਡੇ ਗੰਦਮੈਂ ਦੇ ਦਈਏ ਬਿਲਕੁਲ ਠੀਕ ਆ ਸਰ ਇੱਕ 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 ਮੁੰਡਾ ਹੋਰ ਇਹਨੂੰ ਗੰਦਮੈਂ ਦੇ ਦਿਓ ਹੈਗੇ ਆ ਤੁਹਾਡੇ ਕੋਲ ਹਾਂਜੀ ਸਰ ਹਾਂਜੀ ਸਰ ਜੇ ਨਹੀਂ ਹੈਗੇ ਤਾਂ ਮੈਂ ਆਪਣੇ ਦੋ ਗੱਲ ਮੈਂ ਦੇ ਦਿੰਦਾ ਨਹੀਂ ਸਰ ਨਹੀਂ ਸਰ ਪਹੁੰਚ ਜਾਏਗਾ ਸਰ ਅੱਧੇ ਘੰਟੇ ਪਹੁੰਚ ਜਾਏਗਾ ਹਾਂ ਦੇਖ ਲਓ ਮੈਂ ਕਹਾਂ ਜੇ ਤੁਹਾਨੂੰ ਕੋਈ ਹਾਂ ਕਮੀ ਆ ਫੋਰਸ ਦੀ ਕੋਈ ਗੱਲ ਹੈ ਤਾਂ ਮੈਂ ਆਪਣੇ ਦੋ ਗੱਲ ਮੈਂ ਦੇ ਦਿੰਦਾ ਮੇਰੇ ਨਾਲ ਹਲਕੇ ਜਿੱਦਾਂ ਦਾ ਕਿਸੇ ਬੰਦੇ ਦਾ ਹੋਣਾ ਨਹੀਂ ਚਾਹੀਦਾ ਨਹੀਂ ਬਿਲਕੁਲ ਨਹੀਂ ਹੋਊਗਾ ਸਰ ਅੱਧੇ ਘੰਟੇ ਜਿਹਨਾਂ ਕੋ ਪਹੁੰਚ ਜਾਏਗਾ ਸਰ ਹਾਂ ਅੱਧੇ ਘੰਟੇ ਚ ਦੂਜਾ ਮੁੰਡਾ ਵੀ ਵਧੀਆ ਮੁੰਡਾ ਜਿਹੜਾ ਉਹ ਉਹ ਸਰ ਦੇ ਦਿਓ ਸਭ ਦੇ ਕਿਹਦੀ ਗੱਲ ਮੁੰਡਾ ਹੋਊਗਾ ਸਰ ਹਾਂ ਜੰਗ ਮੁੰਡਾ ਚੰਗਾ ਮੁੰਡਾ ਫਰਤੀਲਾ ਜਿਹੜਾ ਕਿਉਂਕਿ ਬੰਦੇ ਜਿਹਨੇ ਵੀ ਇੱਥੇ ਫਿਰ ਕੇ ਗਏ ਆ ਡਿਪੀ ਸਾਹਿਬ ਮੇਰੇ ਨਾਲ ਆ ਦਿਨੇ ਵੀ ਆਪਾਂ ਭਾਜੀ ਇੱਥੋਂ ਕਰਕੇ ਇੱਕ ਅੱਧੇ ਦਿਨ ਦੇ ਵਿੱਚ ਕੇਸ ਜਿਹੜਾ ਨੇ ਖਤਮ ਕਰਦਾ ਬਿਲਕੁਲ ਠੀਕ ਹੈ ਸਰ ਹੋ ਜਾਏਗਾ ਸਰ ਠੀਕ ਹੈ ਨਾ ਹਾਂ ਹੋ ਜਾਏਗਾ ਸਰ ਠੀਕ ਠੀਕ ਹੈ ਠੀਕ ਹੈ ਸਰ ਠੀਕ ਹੈ ਠੀਕ ਹੈ ਮੁੰਡਾ ਮੁੰਡਾ ਭੇਜ ਦਿਓ ਹੁਣੇ ਹੁਣੇ ਸਰ ਅੱਧੇ ਘੰਟੇ ਦੇ ਅੰਦਰ ਹਾਂ ਜੀ ਨਾਲ ਜੇ ਜਦੋਂ ਤੁਹਾਨੂੰ ਲੋੜ ਪਵੇ ਕਿਤੇ ਫੋਰਸ ਦੀ ਮੇਰੇ ਗੱਦਮਾਂ ਲਾ ਲਾ ਕੋਈ ਚੱਕਰ ਦੀ ਆ ਇਹਨੂੰ ਠੀਕ ਹੈ ਹਾਂ ਮੈਨੂੰ ਗੱਦਮਾਂ ਦਾ ਬਹੁਤਾ ਕੁਚਾ ਦੀ ਜਦੋਂ ਵੀ ਤੁਹਾਨੂੰ ਲੱਗੇ ਕਿ ਬੰਦੇ ਘੱਟ ਨੇ ਕਿਤੇ ਡਿਊਟੀ ਲੱਗੀ ਆ ਕਿਤੇ ਇੱਧਰ ਆ ਮੈਨੂੰ ਕਾਲ ਕਰਕੇ ਭੇਜ ਦਿਓ ਕਿ ਬ ਬਿਲਕੁਲ ਠੀਕ ਹੈ ਸਰ ਆਪਾਂ ਕਿਸੇ ਵੀ ਬੰਦੇ ਦਾ ਕੋਈ ਨੁਕਸਾਨ ਨਹੀਂ ਹੋਣ ਦੇਣਾ ਬਿਲਕੁਲ ਠੀਕ ਹਾਂ ਲੋਡ ਪੈ ਉਹ ਤੇ ਮੇਰੇ ਕੰਦ ਮੈਨ ਲਾਕ ਦੇ ਦਿੱਤੇ ਠੀਕ ਹੈ ਨਾ ਸਰ ਬਿਲਕੁਲ ਠੀਕ ਹੈ ਹਾਂ ਠੀਕ ਹੈ ਓਕੇ ਓਕੇ ਮਾਈ ਓਕੇ ਮਾਈ ਓਕੇ ਮਾਈ ਓਕੇ ਮਾਈ ਓਕੇ ਮਾਈ ਇੱਕ ਬੰਦਾ ਹੋਰ ਆ ਜੇ ਤੁਹਾਡੇ ਕੋ ਹੁਣੇ ਠੀਕ ਹੈ ਇਸ ਤੋਂ ਬਾਅਦ ਵੀ ਸਰ ਬਦੂ ਕੱਲ ਸ਼ਾਮ ਤੱਕ ਕੇਸ ਹੱਲ ਹੋਣਾ ਚਾਹੀਦਾ ਕੋਈ ਨਾ ਇੱਕ ਅੱਧਾ ਕੋਈ ਲਾ ਦੋ 2-4 ਦਿਨ ਵਾਸਤੇ ਜਿਹੜਾ ਜਿੰਦੇ ਦੇਖਾ ਦੇਤਾ ਕੋ ਹੁੜੇ ਆ ਜੰਦ ਉਹਦੇ ਅੱਜ ਅਸਲੇ ਮੈਂ ਸੋ ਵਿਧਾਨ ਸਭਾ ਹਲਕਾ ਜਨਾਲੇ ਦੇ ਨਵਾਂ ਪਿੰਡ ਬਿਲਕੁਲ ਫਤੇਗੜ ਚੂੜੀਆਂ ਦੀ ਬੁੱਕਲ ਦੇ ਵਿੱਚ ਪਿੰਡ ਹੈ ਇੱਥੇ ਸੰਤ ਸੇਵਕ ਹਸਪੀਟਲ ਹੈ ਸਾਡੇ ਬਹੁਤ ਪਿਆਰੇ ਡਾਕਟਰ ਰਾਜਬੀਰ ਸਿੰਘ ਤੇ ਇਹਨਾਂ ਦੀ ਪਤਨੀ ਇਹਨਾਂ ਨੇ ਮਿਹਨਤ ਕਰਕੇ ਆਪਣਾ ਇਹ ਹਸਪਤਾਲ ਜਿਹੜਾ ਬਣਾਇਆ ਉਹਦੇ ਇਹਨਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਧਮਕੀਆਂ ਆ ਰਹੀਆਂ ਤੇ ਇਹਨਾਂ ਕੋਲੋਂ ਮਤਲਬ ਜਿਹੜਾ ਫਰੋਤੀ ਜਿਹੜੀ ਉਹ ਮੰਗੀ ਜਾਦੀ ਹੈ ਮੈਂ ਕੱਲ੍ਹ ਫੇਸਬੁੱਕ ਤੇ ਪੜਿਆ ਸੀਗਾ ਮੈਂ ਚੰਡੀਗੜ੍ਹ ਤੋਂ ਹੁੰਦਾ ਹੀ ਤੇ ਮੈਂ ਫੇਸਬੁੱਕ ਤੇ ਇਹਨੂੰ ਦੇਖਿਆ ਤੇ ਮੈਂ ਅੱਜ ਹੀ ਡਾਕਟਰ ਸਾਹਿਬ ਨੂੰ ਕਾਲ ਕਰਕੇ ਕਿਹਾ ਕਿ ਮੈਂ ਤੁਹਾਡੇ ਕੋ ਆ ਰਿਹਾ ਹਾਂ ਔਰ ਮੈਂ ਸਾਰੀ ਗੱਲ ਇਹਨਾਂ ਦੀ ਸੁਣੀ ਹੈ ਔਰ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਕਬਰੋਂ ਦੀ ਲੋੜ ਨਹੀਂ ਸਰਕਾਰ ਇਹਨਾਂ ਦੇ ਨਾਲ ਹੈ ਸਾਡੀ ਸਰਕਾਰ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਵਾਲੇ ਗੈਂਗਸਟਰ ਜਿਹੜੇ ਧਮਕੀਆਂ ਦਿੰਦੇ ਆ ਫੌਤੀਆਂ ਮੰਗਦੇ ਆ ਇਨਾਂ ਦੇ ਖਿਲਾਫ ਅਸੀਂ ਲੜਾਈ ਲਾੜੇ ਇਸੇ ਕਰਕੇ ਮੈਂ ਔਰ ਜਿਹੜੇ ਬੰਦੇ ਫੌਤੀਆਂ ਮੰਗਦੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਇਹਨਾਂ ਸਮਝਣ ਕੇ ਡਾਕਟਰ ਰਾਜਵੀਰ ਕੱਲਾ ਸਦਾਤ ਭਗਵੰਤ ਸਿੰਘ ਮਾਨ ਦੀ ਸਾਡੀ ਸਰਕਾਰ ਜਿਹੜੀ ਆ ਇਹਦੇ ਨਾਲ ਆ ਉਹਦਾ ਹਲਾਤਾ ਨੂੰ ਮੁੱਖ ਰੱਖ ਕੇ ਪੇਚਾ ਵੀ ਦਰਜ ਕੀਤਾ ਐਫ ਆਈ ਆਰ ਵੀ ਦਰਜ ਕੀਤੀ ਆ ਇੱਕ ਗਨਮੈਨ ਦੋ ਦਿਨ ਪਹਿਲਾਂ ਦਾ ਹੀ ਇਹਨਾਂ ਨੂੰ ਦਿੱਤਾ ਸਾਡੇ ਐਸ ਐਸ ਪੀ ਅਦੁੱਲਤ ਮਸਦਾਲਿਆਂ ਨੇ ਔਰ ਇੱਕ ਮੈਂ ਉਹਨਾਂ ਨੂੰ ਹੋਰ ਕਿਹਾ ਕਿ ਇੱਕ ਗਨਮੈਂਡ ਹੋਰ ਦੋ ਕਿਉਂਕਿ ਇਹਨਾਂ ਦੇ ਬੱਚਿਆਂ ਨੂੰ ਲੋੜ ਹੈ। ਔਰ ਮੈਂ ਐਸਐਸਪੀ ਨੂੰ ਕਿਹਾ ਕਿ ਯਾਰ ਜੇ ਕੋਈ ਫੋਰਸ ਦੀ ਕਮੀ ਹੈ, ਸਾਡੇ ਕੋਲ ਬੰਦੇ ਘੱਟ ਹੈ ਤੇ ਤੁਸੀਂ ਇਹਦੇ ਦੋ ਗਨਮੈਂਡ ਲੈ ਲਓ ਤੇ ਇੱਥੇ ਦੇ ਦਿਓ ਕਿਸੇ ਵੀ ਬੰਦੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ ਸਾਡੇ ਗਦਮੇ ਦਾ ਇਸੇ ਕੀ ਕਰਦੇ। ਅਸੀਂ ਮਤਲਬ ਜੇ ਸਾਡੀ ਜਨਤਾ ਸੁਰੱਖਤ ਨਹੀਂ ਜਿਨ੍ਹਾਂ ਨੇ ਸਾਨੂੰ ਐਮਐਲ ਐਮਪੀ ਬਣਾਇਆ ਜੇ ਉਹ ਸਖਤ ਦੀ ਤੇ ਅਸੀਂ ਆਪਣੀਆਂ ਸਕੋਰਟੀਆਂ ਲਈ ਫਰੀਆਂ ਤੇ ਕੀ ਫਾਇਦਾ ਤੇ ਮੈਂ ਐਸਐਸਪੀ ਨੂੰ ਕਿਹਾ ਕਿ ਜੇ ਲੋੜ ਆ ਤਾਂ ਮੇਰੇ ਜਿਹੜੇ ਦੋ ਗਨਮੈਨ ਮੁੰਡੇ ਲਾ ਲਓ ਬੇ ਦੀ ਸਕਿਉਰਟੀ ਦੇ ਵਿੱਚੋਂ ਕੋਈ ਚੱਕਰ ਦੀ ਔਰ ਮੈਂ ਵੀ ਕਿਹਾ ਕਿ ਜਿੱਥੇ ਉਹਨਾਂ ਨੂੰ ਲੋੜ ਪੈਂਦੀ ਮੇਰੇ ਗਨਮੈਨ ਲਾ ਲਿਆ ਕਰੋ ਜਿੱਥੇ ਵੀ ਕੋਈ ਚੱਕਰ ਦੀ ਆਪਾਂ ਨੂੰ ਕੋਈ ਬੋਧ ਨਹੀਂ ਆ ਜੀ ਜਨਤਾ ਪਹਿਲਾਂ ਸੇਫ ਹੋਣੀ ਚਾਹੀਦੀ ਆ ਲੋਕ ਪਹਿਲਾਂ ਸੇਫ ਹੋਣੇ ਚਾਹੀਦੇ ਆ ਕਾਰੋਬਾਰੀ ਬੰਦੇ ਆ ਆਪਣਾ ਹਸਪੀਟਲ ਚਲਾ ਰਹੇ ਆ ਇਹ ਪਹਿਲਾਂ ਸੇਫ ਹੋਣੀ ਚਾਹੀਦੀ ਹੈ ਡਾਕਟਰ ਰਾਜਵੀਰ ਦੀ ਪਤਨੀ ਬੱਚੇ ਰਾਜਵੀਰ ਸਾਹਿਬ ਪਹਿਲਾਂ ਇਹਨਾਂ ਦੀ ਸੇਫਟੀ ਦਾ ਸਵਾਲ ਹੈ ਸਾਡੀ ਸੇਫਟੀ ਦਾ ਸਵਾਲ ਨਹੀਂ ਹੈ ਜੇ ਜਨਤਾ ਵੱਲਾ ਸੇਫ ਹੈ ਇਹ ਠੀਕ ਹੈ ਇਹ ਗੰਧ ਪਿਆ ਪਿਛਲੇ ਕਾਫੀ ਸਾਲਾਂ ਤੋਂ ਇਹ ਗੰਧ ਹੁੰਦਾ ਹੁੰਦਿਆ ਸਾਨੂੰ ਉਹ ਟਾਈਮ ਲੱਗੂਗਾ ਪਰ ਅਸੀਂ ਹੁੰਦਿਆ ਨਹੀਂ ਸਾਦਾ ਪਿਛਲੇ 20 ਸਾਲਾਂ ਚ ਪਿਛਲੀਆਂ ਸਰਕਾਰਾਂ ਨੇ ਇਹ ਜਿਹੜੇ ਲਟੇਰੇ ਗੈਂਗਸਟਰ ਨਸ਼ੇ ਵਾਲੇ ਲੈਣਦੇ ਇਹਨਾਂ ਨੂੰ ਸਹਜ ਸਹਜੇ ਸਾਡੀ ਸਰਕਾਰ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਦਾ ਰਵਿੰਦ ਕੇ ਜੀ ਵਾਲਜੀ ਦੇ ਬਹੁਤ ਸਖਤ ਆਦੇਸ਼ ਹੈ ਕਿ ਜਿਹੜਾ ਵੀ ਬੰਦਾ ਫੌਤੀ ਮੰਗੂਗਾ ਜਿਹੜਾ ਕਿਸੇ ਨੂੰ ਤੰਗ ਕਰੂਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਅਸੀਂ ਆਪਣੇ ਕਿਸੇ ਵੀ ਨਾਗਰਿਕ ਦਾ ਪੰਜਾਬ ਦੇ ਵਿੱਚ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਹੋਣ ਨਹੀਂ ਦੇਵਾਂਗੇ ਭਾਵੇਂ ਜੋ ਮਰਜੀ ਹੋ ਜਾਏ ਸੋ ਮੈਂ ਇਸ ਕਰਕੇ ਬਲੈ ਜਿਹੜਾ ਆਇਆ ਮੈਂ ਤੁਹਾਡੇ ਥਰੂ ਜਿਹੜੇ ਬੰਦੇ ਇਹਨਾਂ ਕੋ ਫੌਤੀ ਮੰਗਦੇ ਉਹਨਾਂ ਨੂੰ ਕਹਿਣਾ ਕਿ ਪੇ ਸਰਕਾਰ ਡਾਕਟਰ ਰਾਜਬੀਰ ਨਾਲ ਡਾਕਟਰ ਰਾਜਬੀਤ ਕੱਲਾ ਦੀ ਹੈ ਪੂਰੀ ਸਰਕਾਰ ਹੈ ਸਾਨੂੰ ਜਦੋਂ ਪਤਾ ਲੱਗ ਗਿਆ ਸਖਤ ਕਾਰਵਾਈ ਕਰਾਂਗੇ ਤੁਸੀਂ ਕੋ ਬਧਾਉਨਾ ਅਸੀਂ ਫੋਰਸ ਲਾਈ ਆ ਬੰਦੇ ਲਾਏ ਆ ਡੀਐਸਪੀ ਮੇ ਨਾਲ ਆਇਆ ਇਹਨਾਂ ਦੀ ਡਿਊਟੀ ਪਹਿਲਾਂ ਹੀ ਆਰਡੀ ਮੈਨੂੰ ਐਸਐਸਪੀ ਨੇ ਦੱਸਿਆ ਕਿ ਤਿੰਨ ਦਿਨ ਤੋਂ ਅਸੀਂ ਇਸ ਕੇਸ ਤੇ ਕੰਮ ਕਰ ਰਹੇ ਹਾਂ ਹੋ ਸਕਦਾ 2-3 ਦਿਨ ਚ ਪਰਮਾਤਮਾ ਦੀ ਕਿਰਪਾ ਕਦੇ ਇਹ ਜਿਹੜੇ ਜਿਹੜੇ ਘੱਟੀਆਂ ਲੋਕ ਨੇ ਜਿਹੜੇ ਇਹ ਲਟੇਰੇ ਆ ਇਹ ਸਾਡੀ ਪੁਲਿਸ ਦੇ ਸਕੰਜੇ ਚ ਜਿਹੜਾ ਆ ਜਾ ਏ ਮੈਂ ਡਾਕਟਰ ਰਾਜਵੀਰ ਨੂੰ ਕਹਿਣਾ ਹੈ ਕਿ ਤੂੰ ਘਬਰਾਉਣਾ ਨਹੀਂ ਅਸੀਂ ਸਾਦੇ ਤੇ ਦੇ ਨਾਲ ਆ ਇਸ ਕਰਕੇ ਮੈਂ ਸਰ ਤੁਸੀਂ ਲਿਖਿਆ ਨੇ ਕਿਹਾ ਕਿ ਕੌਣ ਸੇ ਕਾਰਵਾਈ ਹੈ ਇਸ ਕੇਸੇ ਤੇ ਵਿਚਾਰ ਨਹੀਂ ਨਹੀਂ ਕੋਈ ਢਿੱਲੀ ਨਹੀਂ ਚੱਲਦੀ ਕਿੱਦਾਂ ਢਿੱਲੀ ਚੱਲਦੀ ਸਰ 31 ਤੀਕ ਨੂੰ 30 ਨੂੰ ਤੇ 31 ਨੂੰ ਇਹਨਾਂ ਨੇ ਦੱਸਿਆ ਪਹਿਲੀ ਤੀਕ ਨੂੰ ਐਫ ਆਈ ਆ ਦਰਜ ਹੋ ਗਈ ਇੱਕ ਮੁੰਡਾ ਗਨ ਮੈਂ ਦਿੱਤਾ ਆਪਾਂ ਸਿਵਲ ਦੇ ਵਿੱਚ ਤੇ ਉਹਦਾ ਜਿਹੜੀ ਪੂਰੀ ਫੋਰਸ ਲਾਈ ਆ ਸਾਡੀਆਂ ਟੀਮਾਂ ਲੱਗੀਆਂ ਇਸ ਇਲਾਕੇ ਚ ਪੁਲਿਸ ਨੇ ਬਿਲਕੁਲ ਆਪਣੀ ਕਾਰਵਾਈ ਜਿਹੜੀ ਬਣਦੀ ਸੀਗੀ ਉਹ ਕੀਤੀ ਹੈ ਅੱਗੇ ਵੀ ਕਰੂਗੀ ਜੋ ਸਾਡੀ ਡਿਊਟੀ ਆ ਉਹਨੂੰ ਕਰਾਂਗੇ ਤਨ ਨਹੀਂ ਦੇਣਾ। ਵਟਸਐਪ ਲੱਗਦਾ ਕਿ ਇਸ ਤੇ ਸੱਸ ਤੋਂ ਹੀ ਆ ਕਿਉਂਕਿ ਜਿਹੜੇ ਗਲਤ ਅੰਸਰ ਲੈ ਆਈ ਤੇ ਕਹਿਣਾ ਨਹੀਂ ਹੋਇਆ। ਸਰ ਇਹ ਤਾਂ ਦੇਖੋ ਪੰਜਾਬ ਦੀ ਮਾੜੀ ਕਿਸਮਤ ਹੈ ਕਿ ਪਿਛਲੀਆਂ ਸਰਕਾਰਾਂ 'ਚ ਇੰਨਾ ਬੰਦਿਆਂ ਨੇ ਇਹੋ ਜਿਹਾ ਮਾਹੌਲ ਬਣਾਤਾ ਕਿ ਪੰਜਾਬ ਦਾ ਸਤਿਆਨਾਸ਼ ਕਰਤਾ ਉਹਨੂੰ ਠੀਕ ਕਰਦੇ ਆ ਸਾਨੂੰ ਟਾਈਮ ਲੱਗੂਗਾ ਪਰ ਅਸੀਂ ਠੀਕ ਕਰਦਾਂਗੇ ਜਿੱਦਾਂ ਅਸੀਂ ਮਤਲਬ ਜੁੱਦ ਨਸ਼ਾ ਵਦੋਦ ਸ਼ੁਰੂ ਕੀਤਾ ਇਦਾਂ ਹੀ ਅਸੀਂ ਗੈਂਗਸਟਰਾਂ ਤੇ ਇਹਨਾਂ ਲਟੇਰਿਆਂ ਨੂੰ ਕਹਿਣਾ ਚਾਹੁੰਦੇ ਆ ਭਾਈ ਪੰਜਾਬ ਦੇ ਚਾਹਮਾ ਦੀ ਪਾਰਟੀ ਦੀ ਸਰਕਾਰ ਹੈ ਇਹ ਤੁਹਾਨੂੰ ਕੋਈ ਇਦਾਂ ਦਾ ਕੰਮ ਨਹੀਂ ਕਰਦੇ ਆਉਗੇ ਜੇ ਇਦਾਂ ਦਾ ਕੰਮ ਕਰੋਗੇ ਤੇ ਸਰਕਾਰ ਸਖਤ ਕਾਨੂੰਨੀ ਕਾਰਵਾਈ ਕਰੂਗੀ ਤੁਸੀਂ ਤੁਹਾਡੇ ਸਾਹਮਣੇ ਆ ਕੇ ਇੱਚ ਵੀ ਕਰਾਂਗੇ ਦੋ ਚਾਰ ਦਿਨ ਸਮਝ ਦੇ ਕੇ ਦੀ ਗੱਲ